26 ਜਨਵਰੀ ਕਨਤੰਤਰਤਾ ਦਿਵਸ ਦੇ ਸੇਮ ਮੰਚ ਅਜੋ ਹਿਸ਼ਾਰਪੁਰ ਚ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਪੁਲਿਸ ਅਫਸਰਾਂ ਅਤੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਹਿਸ਼ਾਰਪੁਰ ਸ਼ਹਿਰ ਚ ਫਲੈਗ ਮਾਰਚ ਕੱਢਿਆ ਗਿਆ ਆਜੂ ਪਲੇਸ ਕੀ ਕਰ ਰਹੇ ਜੀ 26 ਜਨਵਰੀ ਦੀ ਤਿਆਰੀਆਂ ਦੇ ਸੰਬੰਧ ਵਿੱਚ ਵੱਖ-ਵੱਖ ਸਿਕਿਉਰਿਟੀ ਮੀਜਰਸ ਜਿਹੜੇ ਹੈਗੇ ਉਹ ਹੁਸ਼ਰਪੁਰ ਪੁਲਿਸ ਵੱਲੋਂ ਲਾੰਟੇ ਜਾ ਰਹੇ ਉਹਦੇ ਸੰਬੰਧ ਚ ਜਿਹੜਾ ਹੈਗਾ ਉਹ ਪਰਸੋਂ ਵੀ ਅਸੀਂ ਫਲੈਗ ਮਾਰਚ ਕੱਢਿਆ ਸੀਗਾ ਸ਼ਹਿਰ ਪੂਰੇ ਜ਼ਿਲ੍ਹੇ ਚ ਜਿਹੜਾ ਹੈਗਾ ਸਬਡਿਵੀਜ਼ਨ ਲੈਵਲ ਤੇ ਪੁਲਿਸ ਸਟੇਸ਼ਨ ਲੈਵਲ ਤੇ ਜ਼ਿਲ੍ਹਾ ਲੈਵਲ ਤੇ ਤੇ ਅੱਜ ਵੀ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ ਗਿਆ ਹੈਗਾ ਇਸ ਲੈਗ ਮਾਰਚ ਦਾ ਦਾ ਜਿਹੜਾ ਮਕਸਦ ਹੈਗਾ ਸਾਡਾ ਉਹ ਹੈਗਾ ਕਿ ਇੱਕੋ ਲੋਕਾਂ ਚ ਕੰਫੀਡੈਂਸ ਬਿਲਡਿੰਗ ਹੁੰਦੀ ਹੈਗੀ ਜਦੋਂ ਪੁਲਿਸ ਦੀ ਵਿਜ਼ਿਬਿਲਟੀ ਹੁੰਦੀ ਹੈਗੀ ਲੋਕਾਂ ਨੂੰ ਇੱਕ ਜਦੋਂ ਵੀ ਕੋਈ ਇੰਪੋਰਟੈਂਟ ਧੜਾ ਆਂਦਾ ਹੈਗਾ ਥੋੜੇ ਜਿਹਾ ਲੋਕਾਂ ਦੇ ਮਨ ਚ ਆਂਦਾ ਹੈਗਾ ਇਹ ਕੋਈ ਸ਼ਰਾਰਤੀ ਬੰਦਾ ਸ਼ਰਾਰਤ ਕਰ ਸਕਦਾ ਹੈਗਾ ਔਰ ਦੇ ਕੁਝ ਤਾਵੇਂ ਤੇ ਸ਼ਰਾਰਤੀ ਬੰਦੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ ਤੇ ਉਹਦੇ ਸਬੰਧ ਵਿੱਚ ਜਿਹੜਾ ਹੈਗਾ ਉਹ ਹੈਗਾ ਕਿ ਕੰਫੀਡੈਂਸ ਬਿਲਡਿੰਗ ਮੇਜਰ ਦੇ ਰੂਪ ਚ ਅਸੀਂ ਫਲੈਗ ਮਾਰਚ ਅੱਜ ਇੱਥੇ ਕਰ ਰਹੇ ਆ ਜਿਹਦਾ ਹੈੱਡਕੁਆਰਟਰ ਜ਼ਿਲ੍ਹਾ ਹੈੱਡਕੁਆਰਟਰ ਤੇ ਮੇਰੇ ਨਾਲ ਐਸਪੀ ਹੈੱਡਕੁਆਰਟਰ ਮੈਡਮ ਤੇ ਡੀਐਸਪੀ ਸਿਟੀ ਹੈਗੇ ਤੇ ਨਾਲ ਐਸਐਚਓ ਜਿਹੇ ਹੈਗੇ ਇਸੇ ਤਰੀਕੇ ਨਾਲ ਬਾਕੀ ਤਿੰਨੋਂ ਐਸਪੀਜ਼ ਵੀ ਜਿਹੜੇ ਹੈਗੇ ਉਹ ਵਕਫ ਵਕ ਸਬਡਿਵੀਜ਼ਨਸ ਤੇ ਜਿਹੜੇ ਜਾ ਕੇ ਉਹ ਸਬੰਧਿਤ ਡੀਐਸਪੀ ਸਬਡਿਵੀਜ਼ਨ ਦੇ ਨਾਲ ਐਸਐਚਓਜ਼ ਦੇ ਨਾਲ ਉੱਥੇ ਵੀ ਫਲੈਗ ਮਾਰਚਸ ਕਰ ਰਹੇ ਹੈਗੇ ਸਾਡਾ ਜਿਹੜਾ ਹੈਗਾ ਲੋਕਾਂ ਨੂੰ ਸੁਨੇਹਾ ਹੈਗਾ ਕਿ ਅਸੀਂ ਸਤਰਕ ਹੈਗੇ ਤੇ ਅਸੀਂ ਤੁਹਾਡੀ ਸੁਰੱਖਿਆ ਵਾਸਤੇ ਤਿਆਰਤ ਹੈਗੇ ਤੇ ਤੁਸੀਂ ਬੇਫਿਕਰ ਰਹੋ ਕਿਸੇ ਵੀ ਚਿੰਤਾ ਕਿਸੇ ਵੀ ਚੀਜ਼ ਬਾਰੇ ਸਿਕਿਉਰਿਟੀ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ ਜਿਹੜੇ ਸਟਰਬਲ ਕ੍ਰੀਏਟਰਸ ਹੈਗੇ ਸ਼ਰਾਧਤੀ ਤੱਤ ਹੈਗੇ ਉਹਨਾਂ ਨੂੰ ਸਾਡਾ ਸੁਨੇਹਾ ਹੈਗਾ ਕਿ ਅਸੀਂ ਸਤਰਕ ਹੈਗੇ ਤੇ ਜੇਕਰ ਕੋਈ ਲਾਅਨ ਆਰਡਰ ਖਰਾਬ ਕਰਨ ਦੀ ਜਾਂ ਕੋਈ ਕ੍ਰਿਮੀਨਲ ਐਕਟੀਵਿਟੀ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੇਗਾ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ ਸਰ ਅਕਸਰ ਆਪਾਂ ਵੇਖਦੇ ਹਾਂ ਕਿ ਜਦੋਂ 26 ਜਨਵਰੀ ਹੁੰਦਾ ਹੈ ਜਾਂ 15 ਅਗਸਤ ਦਾ ਦਿਹਾੜਾ ਹੁੰਦਾ ਹੈ ਤਾਂ ਉਸ ਵਕਤ ਤੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ ਹਾਈ ਲਰਟ ਰੈੱਡ ਲਰਟ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਚਾਰ ਕਿੰਸਾ ਲੋਤ ਹਮਕੇ ਉਹ ਦਿੱਤੀਆਂ ਦੀਆਂ ਨੇ ਅਪਾ ਸਪੈਸ਼ਲ ਫੋਰਸਾਂ ਦੀ ਗੱਲ ਕਰੇ ਤਾਂ ਹੁਸ਼ਾਰਪੁਰ ਦੇ ਵਿੱਚ ਰਾਤ ਸਮੇਂ ਕਿਹ ਸਪੈਸ਼ਲ ਫੋਰਸਾਂ ਇਸ ਤਰ੍ਹਾਂ ਤੈਰੀ ਕੀਤੀ ਹੈ ਦੇਖੋ ਰਾਤ ਦੇ ਸਮੇਂ ਜਿਹੜਾ ਹੈਗਾ ਸਾਡੇ 200 ਮੁਲਾਜ਼ਮ ਪਲੱਸ 2 ਡੀਐਸਪੀਸ ਤੇ ਨਾਲ ਪੰਜ ਇੰਸਪੈਕਟਰ ਜਾਂ ਐਸਐਚਓ ਜਿਹੜੇ ਹੈਗੇ ਉਹ ਰਾਤ ਦੇ ਸਮੇਂ ਗਸ਼ਤੇ ਹੋਣਗੇ ਤੇ ਇਸ ਤੇ ਨਾਲ ਜਿਹੜੇ 200 ਮੁਲਾਜ਼ਮਾਂ ਦੇ ਨਾਲ ਅਸੀਂ 25 ਨਾਕਾਜ਼ ਪੂਰੇ ਜ਼ਿਲ੍ਹੇ 'ਚ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਦੇ ਨਾਲ ਸਿਟੀ ਸਿਲਿੰਗ ਨਾਕਾਜ਼ ਰਾਤ ਦੇ ਸਮੇਂ ਲਾਵਾਂਗੇ ਜਿਹੜੇ ਅਸੀਂ ਪਿਛਲੇ 1 ਹਫਤੇ ਤੋਂ ਲੱਗ ਰਹੇ ਹੈਗੇ ਸਾਡੇ ਤੇ ਰਾਤ ਦੇ ਸਮੇਂ ਵੀ ਸੁਰੱਖਿਆ ਵਿਵਸਥਾ ਪੂਰੀ ਚਾਕ ਚੋਬੰਦ ਰਹਤੀ ਹੈ ਕਿ ਰਹੇਗੀ ਤੇ ਦਿਨ ਦੇ ਸਮੇਂ ਵੀ ਜਿਹੜੇ ਹੈਗੇ ਨਾਕਾਬੰਦੀ ਹੋਟਲਾਂਾਂ ਸਰਾਵਾਂ ਦੀ ਚੈਕਿੰਗ ਸ਼ੱਕੀ ਲੋਕਾਂ ਦੀ ਚੈਕਿੰਗ ਅਲੱਗ-ਅਲੱਗ ਥਾਵਾਂ ਤੇ ਸਰਪ੍ਰਾਈਜ਼ ਕੋਆਰਡੀਨੇਟ ਸਰਚ ਆਪਰੇਸ਼ਨ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਲੋਕ ਹੈਗੇ ਉਹਨਾਂ ਦੀ ਵੈਰੀਫਿਕੇਸ਼ਨਸ ਉਹਨਾਂ ਦੇ ਜਿਹੜਾ ਹੈਗਾ ਉਹ ਐਕਟੀਵਿਟੀਆਂ ਤੇ ਨਜ਼ਰ ਫਲੈਗ ਮਾਰਚੇਸ ਤੇ ਸਾਰੀ ਐਕਟੀਵਿਟੀ ਜਿਹੜੀ ਹੈਗੀ ਹੈ ਜੈ ਪ੍ਰੀਵੈਂਟਿਵ ਮੇਜਰ ਹੁਸ਼ਿਆਰਪੁਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਸਰ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀ ਤਾਂ ਟੋਟਲ ਕਿੰਨੇ ਮੁਲਾਜ਼ਮਾਂ ਦੀ ਜਿਹੜੀ ਨਫਰੀਅਤ ਨਾਟ ਕੀਤੀ ਗਈ ਹੈ ਜਿਹੜਾ ਪੂਰਾ ਕੱਲ ਦਾ ਪੂਰਾ ਪ੍ਰੋਗਰਾਮ ਹੋਏਗਾ ਉਹਦੇ ਚ ਇੱਕ ਰਾਤ ਤੋਂ ਲੈ ਕੇ ਕੱਲ ਪੂਰੇ ਸ਼ਾਮ ਤੱਕ ਜਿਹੜਾ ਹੈਗਾ ਤੇ ਕੱਲ ਇਵਨ ਕੱਲ ਰਾਤ ਨੂੰ ਵੀ ਜਿਹੜਾ ਟੋਟਲ ਮੁਲਾਜ਼ਮ ਜਿਹੜੇ ਹੈਗੇ ਉਹ ਅਸੀਂ 1400 ਤੋਂ ਜ਼ਿਆਦਾ ਮੁਲਾਜ਼ਮ ਲਾਵਾਂਗੇ ਕੱਲ ਦਿਨ ਦਿਨ ਵਾਸਤੇ ਜਿਹੜੇ ਹੈਗੇ ਉਹ 1200 ਦੇ ਆਸ-ਪਾਸ ਜਿਹੜਾ ਹੈਗਾ ਮੁਲਾਜ਼ਮ ਅਸੀਂ ਡਿਪਲੋਏ ਕਰਦੇ ਹ ਤੇ ਰਾਤ ਨੂੰ ਦੁਟੀਆਂ ਔਰ ਵਕਰੀ પેટ્રોલਿੰਗ ਪਾਟੀਆਂ ਔਰ ਸਾਰੀ ਵਕਰੀ ਦੀ ਕਿਉਂ ਗੰਦਾ ਤਾਂ ਦਿਵਸ ਤੇ ਕਿੰਨੀ ਸਕਿਉਰਟੀ ਪੂਰੀ ਤਰ੍ਹਾਂ ਟਾਈਟ ਹੈ ਪਰ ਫਿਰ ਵੀ ਉਹਨਾਂ ਦੇਖਿਆ ਗਿਆ ਕਿ ਮੈਮੋ ਹਾਲ ਬਿਲਕੁਲ ਬੇਬੋਕ ਹੋ ਕੇ ਜਿਹੜੀਆਂ ਚੋਰੀਆਂ ਦੋ ਤਿੰਨ ਦੁਕਾਨਾਂ ਨੂੰ ਕੀਤੀਆਂ ਗਈਆਂ ਔਰ ਵੱਡੇ ਵਾਹਨ ਤੇ ਉਹ ਲੋਡ ਕਰਕੇ ਗਏ ਆ ਕਿੱਥੇ ਨਾ ਕਿੱਥੇ ਕਮੀ ਨਹੀਂ ਦਿਖਾਈ ਕਿੱਥੇ ਚੋਰੀ ਹੋਈ ਹੈ ਮੈਮੋ ਮੈਮੋ ਹਾਲ ਦੁਕਾਨਾਂ ਤਿੰਨ ਚਾਰ ਦੁਕਾਨਾਂ ਤੇ ਇਹ ਵੀ ਜਿਹੜਾ ਇੱਕ ਚੋਰੀ ਦਾ ਇਨਸੀਡੈਂਟ ਹੋਇਆ ਸੀਗਾ ਹਰਿਆਣਾ ਜਿੱਥੇ ਇੱਕ ਕਿਨਾਰਾ ਸਟੋਰ ਤੇ ਚੋਰੀ ਕੀਤੀ ਗਈ ਸੀਗੀ ਔ ਸਾਡੀ ਟੀਮ ਨੇ ਜਿਹੜਾ ਹੈਗਾ ਤੁਰੰਤ ਜਿਹੜਾ ਉਹਨੂੰ ਕਾਰਵਾਈ ਕਰਦੇ ਉਹ ਪਿਕਅਪ ਤੇ ਉਹਦਾ ਡਰਾਈਵਰ ਫੜ ਲਏ ਸੀਗੇ ਆ ਜਿਹੜੀ ਚੋਰੀ ਤੁਸੀਂ ਦੱਸ ਰਹੇ ਹੋ ਮੇਟੀਆਂਣੇ ਵਾਲੀ ਇਹਦੇ ਚ ਵੀ ਸਾਡੀ ਟੀਮ ਲੱਗੀ ਹੋਈ ਹੈਗੀ ਤੇ ਆਊਟਰ ਏਰੀਆ ਚ ਤੇ ਆ ਜਿਹੜਾ ਹੈਗਾ ਇਹਨੂੰ ਆ ਨਹੀਂ ਕਹਿ ਸਕਦਾ ਕਿ ਵੀ ਦੀ ਕੋਈ ਚੋਰੀ ਦੀ ਘਟਨਾ ਨਹੀਂ ਹੋ ਸਕਦੀ ਹੈਗੀ ਬਟ ਸਾਡੀ ਟੀਮਾਂ ਸਤਰਕ ਹੈਗੀਆਂ ਤੇ ਜਿਹੜੇ ਇਨਸੀਡੈਂਟ ਪ੍ਰੀਵੈਂਟ ਹੁੰਦੇ ਜਿੰਨੀ ਚੋਰੀਆਂ ਨਹੀਂ ਹੁੰਦੀ ਪੁਲਿਸ ਦੇ ਸਤਰਕਤਾ ਕਰਕੇ ਉਹਦਾ ਕੋਈ ਖਾਤਾ ਨਹੀਂ ਹੁੰਦਾ ਤੇ ਇਸ ਕਰਕੇ ਜਿਹੜਾ ਹੈਗਾ ਪ੍ਰੀਵੈਂਟਿਵ ਸਾਡਾ ਚੱਲ ਰਿਹਾ ਹੈਗਾ ਫਿਰ ਵੀ ਜਿੱਥੇ ਇਨਸੀਡੈਂਟ ਅਕਰ ਹੁੰਦਾ ਹੈਗਾ ਸਾਡੀ ਟੀਮ ਜ਼ਰੀ ਹੈ ਉਹਨਾਂ ਨੂੰ ਟਰੇਸ ਕਰਨੀ ਹੈ ਅਸੀਂ ਪਰਚੇ ਦਰਜ ਕਰਕੇ ਕਾਰਵਾਈ ਕਰ ਰਿਹਾ ਹਾਂ ਉਹਨਾਂ 'ਤੇ